ਪਰ ਉਹ ਇਹ ਜਿਹੜਾ ਇਨਸੀਡੈਂਟ ਹੈ ਤੇ ਅੱਜ ਜੋ ਗੌਰਵ ਗਿਆ ਬਾਰੇ ਸਾਰੀਆਂ ਟੀਮਾਂ ਸਾਡੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਨੇ ਅਲੱਗ-ਅਲੱਗ ਟੀਮਾਂ ਨੂੰ ਅਲੱਗ-ਅਲੱਗ ਜੌਬਸ ਦਿੱਤੀਆਂ ਗਈਆਂ ਨੇ ਸਾਡੇ ਕੋਲ ਲੀਡਸ ਆਈਆਂ ਨੇ ਅਸੀਂ ਉਹਨਾਂ ਲੀਡਸ ਉੱਪਰ ਕੰਮ ਕਰ ਰਹੇ ਹਾਂ ਔਰ ਅਸੀਂ ਕਿਸੇ ਵੀ ਕਲਪਰੇਟ ਨੂੰ ਬਿਲਕੁਲ ਸਪੇਅਰ ਨਹੀਂ ਕਰਾਂਗੇ ਕਿਸੇ ਵੀ ਹੱਲ ਦੇ ਵਿੱਚ ਕਰਨ ਕਿਰਿਆ ਸਾਰੇ ਜਿਹੜਾ ਹੈ ਅਜੇ ਤੱਕ ਜੋ ਸਾਹਮਣੇ ਆ ਰਹੀ ਗੱਲ ਇਹਨਾਂ ਦੋਨਾਂ ਦੀ ਆਪਸ ਵਿੱਚ ਤਰਸ ਰੈਵਲੂ ਚੱਲ ਰਹੀ ਸੀ ਨਹੀਂ ਔਰ ਇਸ ਕਰਕੇ ਹੀ ਇਹ ਇਹਨਾਂ ਨੇ ਅੱਜ ਇਹ ਕੰਟਰੋਲ ਅੰਜਾਮ ਦਿੱਤਾ ਕਿੰਨੇ ਲੋਕਾਂ ਨੇ ਮੰਗਲਾ ਦਰਜ ਕਰ ਲਿਆ ਤੇ ਚਾਰ ਬੰਦਿਆਂ ਦੇ ਐਫਆਰ ਦਰਜ ਕੀਤੇ ਹੈਗੇ ਤੇ ਉਹਦੇ ਉਸਦੇ ਬਾਕੀ ਦਫੀਰ ਜਿਹੜਾ ਗੱਡੀ ਇੱਕ ਵੀਡੀਓ ਬਾਰੇ ਨਮ ਨੀ ਕੋਈ ਨੇ ਉਸੇ ਡੈਰੀਫਾਈ ਕਰ ਰਹੇ ਹੈਗੇ ਸਾਰਾ ਦੇਖ ਰਹੇ ਹੈ ਉਨੇ ਸਾਰੇ ਜਿੰਨੇ ਗਿਆ ਵੀ ਕਿਤੇ ਵਹੀ ਕੱਲੇ ਦੀ ਡਿਊਰੀ ਆਉਂਦੀ ਉਹਨਾਂ ਨੂੰ ਬੰਦ ਲੱਗਦਾ ਜਾਵੇ ਜਿਹੜਾ ਵੀ ਇਨਵੋਲਡ ਹੋਏਗਾ ਜੇ ਬਿਲਕੁਲ ਸਿਆਰ ਨਹੀਂ ਕੀਤਾ ਜਾਏਗਾ ਕਿਸੇ ਵੀ ਸੂਰਤ ਵਿੱਚ ਕੋਈ ਮਰਸੀ ਨਹੀਂ ਕਿ ਸਿੱਧਾ ਕਿਸੇ ਬਿਆਨ ਦੇ ਪੱਤਰ ਉਹ ਜਿਹੜੇ ਜਿਹਨਾਂ ਡੈਥ ਹੋਈ ਉਹਨਾਂ ਦੇ ਫਾਦਰ ਕਿਹੜੀ ਗੱਡੀ ਕਰਾਉਣ ਦੀ ਮੰਗ

Take okay.